ਕਾਂ ਤੱਕ ਪਹੁੰਚਣ ਲਈ ਇੱਥੇ ਆਏ ਹਾਂ ਕਿਉਂਕਿ ਇੱਕ ਦੋ ਦਿਨਾਂ ਤੋਂ ਮੈਨੂੰ ਬਹੁਤ ਜ਼ਿਆਦਾ ਫੋਨ ਕਾਲਸ ਔਰ ਕਾਫੀ ਚਰਚਾ ਦੇ ਵਿੱਚ ਜਿਹੜੀ ਨਿਊਜ਼ ਰਹੀ ਹੈ ਮੈਂ ਉਹਦੇ ਬਾਰੇ ਸਾਰਾ ਕੁਝ ਦੱਸਣ ਆਈ ਹਾਂ ਇਹ ਦੱਸਣਾ ਜ਼ਰੂਰੀ ਹੈ ਕਿ ਅਸੀਂ ਜੋ ਕੰਮ ਕਰ ਰਹੇ ਹਾਂ ਪੰਜਾਬ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਪੰਜਾਬ ਦੀ ਧਰਤੀ ਉੱਤੇ ਹੋ ਰਿਹਾ ਸਾਰਾ ਕੰਮ ਹੈ ਤੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਯੋਧਿਆਂ ਦੀ ਧਰਤੀ ਐਗਜ਼ੈਂਪਲਰੀ ਪਰਫਾਰਮੈਂਸ ਜਿਹੜੀਆਂ ਉਹ ਪੰਜਾਬ ਦੀ ਧਰਤੀ ਤੋਂ ਹੀ ਨਿਕਲ ਕੇ ਆਈਆਂ ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੰਗਣ ਗਿਆ ਸੋ ਮਰ ਗਿਆ ਮੰਗਣ ਮੂਲ ਨਾ ਜਾ ਸੋ ਇਸ ਧਰਤੀ ਦੇ ਉੱਤੇ ਜੇਕਰ ਕੋਈ ਹੱਥ ਖਲਾਰ ਕੇ ਮੰਗਦਾ ਤਾਂ ਉਹ ਸਾਡੀ ਅਣਖ ਤੇ ਵੀ ਸਵਾਲ ਖੜੇ ਹੋ ਜਾਂਦੇ ਆ ਜੇ ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ ਕਿ ਬੱਚੇ ਛੋਟੇ ਛੋਟੇ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ ਤਾਂ ਬਹੁਤ ਵੱਡਾ ਸਵਾਲ ਸਾਡੇ ਲਈ ਵੀ ਖੜਾ ਸੀ ਸੋ ਅੱਜ ਮੈਂ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਬਾਲ ਭਿਕਿਆ ਦੇ ਉੱਤੇ ਕੰਮ ਕਰ ਰਿਹਾ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ ਕਿਉਂਕਿ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਦੇਖਣ ਨੂੰ ਆਇਆ ਜਿਹੜਾ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਪਰ ਮੈਂ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਬੱਚਿਆਂ ਨੂੰ ਰੈਸਕਿਊ ਕਰਨ ਦਾ سلسلہ ਬਾਲ ਪਿਖਿਆ ਨੂੰ ਰੋਕਣ ਦਾ سلسلہ ਇਹ ਅਸੀਂ ਸਤੰਬਰ 2024 ਤੋਂ ਸ਼ੁਰੂ ਕਰ ਦਿੱਤਾ ਸੀ ਉਦੋਂ ਅਸੀਂ ਕਮੇਟੀਆਂ ਬਣਾ ਬਣਾ ਕੇ ਜਿੱਥੇ ਕਿਤੇ ਸਾਨੂੰ ਬੱਚੇ ਦਿਖਦੇ ਸੀ ਕਿ ਇੱਥੇ ਯੂਜ਼ੂਲੀ ਬੱਚੇ ਬੈਠੇ ਹੁੰਦੇ ਆ ਜਾਂ ਭੀਖ ਮੰਗਦੇ ਆ ਉਹਨਾਂ ਨੂੰ ਅਸੀਂ ਰੈਸਕਿਊ ਕਰਨਾ ਸ਼ੁਰੂ ਕੀਤਾ ਸੀ ਅੱਡਰ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੀ ਟੀਮ ਨੇ ਜ਼ਿਲ੍ਹਾ ਵਾਈਜ਼ ਜਿਹੜਾ ਰੈਸਕਿਊ ਕੀਤਾ ਸੀ ਅਸੀਂ 6 ਮਹੀਨੇ ਚ ਦਿਨ ਰੱਖੇ ਸੀ ਪਹਿਲਾਂ ਤਾਂ ਮੈਂ ਉਹਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅਸੀਂ ਐਨੇ ਟਾਈਮ ਦੇ ਵਿੱਚ 9 ਮਹੀਨਿਆਂ ਦੇ ਵਿੱਚ ਕਿੱਥੇ ਕਿ ਪਹੁੰਚੇ ਅਸੀਂ 367 ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਹ ਟੋਟਲ ਜਿਹੜੀਆਂ 753 ਰੇਡ ਸੀਗੀਆਂ ਸਾਡੀਆਂ بار بار ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ ਉਹਨਾਂ ਬੱਚਿਆਂ 'ਚੋਂ ਅਸੀਂ 350 ਬੱਚਾ ਜਿਹੜਾ ਫੈਮਲੀਜ਼ ਨੂੰ ਦੇ ਦਿੱਤਾ ਵਾਪਸ ਦੇ ਦਿੱਤਾ ਤੇ 17 ਬੱਚੇ ਹਾਂਜੀ 367 ਵਿੱਚੋਂ 350 ਬੱਚਾ ਅਸੀਂ ਮਾਪਿਓ ਦੇ سپرد ਕਰ ਦਿੱਤਾ ਤੇ 17 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ ਚਿਲड्रन ਹੌਮ ਜੋ ਸਾਡੇ ਬਣੇ ਹੋਏ ਆ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ ਇੱਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ 150 ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ ਦੂਜੀਆਂ ਸਟੇਟਸ ਚੋਂ ਆ ਕੇ ਜੋ ਭੀਖ ਮੰਗਦੇ ਸੀ ਤੇ 183 ਬੱਚੇ ਸਾਡੇ ਕੋਲ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਭੀਖ ਤੋਂ ਛੁਡਾ ਕੇ ਸਕੂਲਾਂ ਚ ਦਾਖਲ ਕਰਾਇਆ 183 ਬੱਚੇ ਸਕੂਲਾਂ ਚ ਵਾਪਸ ਭੇਜੇ ਤੇ ਇੱਥੇ ਹੀ ਵਸਨੀ ਛੋਟੇ ਬੱਚੇ ਵੀ ਸੀ ਜਿਹੜੇ 6 ਸਾਲ ਤੋਂ ਛੋਟੇ ਬੱਚੇ 13 ਬੱਚੇ ਜਿਹੜੇ ਅਸੀਂ ਆਂਗਣਵੜੀ ਸੈਂਟਰਾਂ 'ਚ ਭੇਜੇ ਸੋ ਇੰਨੇ ਬੱਚੇ ਅਸੀਂ ਆਪਣੇ ਵੱਲੋਂ ਜਿਹੜੇ ਆ ਸਕੂਲਾਂ 'ਚ ਦੁਬਾਰਾ ਭੇਜ ਦਿੱਤੇ ਪੇਰੈਂਟਸ ਕੋਲ ਭੇਜ ਦਿੱਤੇ ਆਂਗਣਵੜੀ ਸੈਂਟਰਾਂ 'ਚ ਭੇਜ ਦਿੱਤੇ 13 ਬੱਚੇ 13 ਬੱਚੇ ਆਂਗਣਵੜੀ ਸੈਂਟਰਾਂ 'ਚ ਭੇਜੇ ਇਸ ਦੇ ਨਾਲ ਹੀ ਅਸੀਂ ਜਿਹੜੇ ਬੱਚਿਆਂ ਨੂੰ ਕੋਈ ਹੈਲਪ ਦੇ ਸਕਦੇ ਸੀ ਜਿਹੜੇ ਸਾਨੂੰ ਲੱਗਦਾ ਸੀ ਕਿ ਕੋਈ ਗਰੀਬੀ ਕਰਕੇ ਇਸ ਪਾਸੇ ਆਏ ਆ ਉਹਨਾਂ ਵਿੱਚ 30 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਸਪான்ਸਰਸ਼ਿਪ ਸਕੀਮ ਨਾਲ ਜੋੜਿਆ ਇਹਦੇ ਵਿੱਚ ਅਸੀਂ 4000 ਰੁਪਇਆ ਪ੍ਰਤੀ ਮਹੀਨਾ ਬੱਚੇ ਨੂੰ ਦਿੰਨੇ ਆ ਤਾਂ ਕਿ ਉਹਦੀ ਐਜੂਕੇਸ਼ਨ ਪੂਰੀ ਕੀਤੀ ਜਾ ਸਕੇ ਉਹ ਸਕੂਲ ਨਾ ਛੱਡ ਕੇ ਜਾਵੇ 30 ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਸਪான்ਸਰਸ਼ਿਪ ਨਾਲ ਜੋੜਿਆ 16 ਬੱਚਿਆਂ ਨੂੰ ਅਸੀਂ ਪੈਨਸ਼ਨ ਲਗਾਈ ਜਿਹੜੀ ਬੱਚਿਆਂ ਨੂੰ ਪੈਨਸ਼ਨ ਲਾਉਣੀ ਹੈ ਅਸੀਂ ਕੋਈ ਸਮਰੱਥ ਨਹੀਂ ਆ 1500 ਰੁਪਿਆ ਮਹੀਨਾ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਕਿਉਂਕਿ ਅਸੀਂ ਫਾਲੋਅ ਅਪ ਵੀ ਕਰਦੇ ਆ ਅਸੀਂ ਇੱਥੇ ਨਹੀਂ ਛੱਡ ਦਿੰਦੇ ਹਰ ਤਿੰਨੇ ਤਿੰਨ ਮਹੀਨੇ ਦੇ ਬਾਅਦ ਜਿਹੜੀ ਸਾਡੀ ਟੀਮ ਹੈ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ ਸਾਡਾ ਡੀਸੀਪੀਓ ਹੁੰਦਾ ਜਿਹੜਾ ਜ਼ਿਲ੍ਹਾ ਲੈਵਲ ਤੇ ਆ ਉਹ ਤਿੰਨ ਮਹੀਨੇ ਦੇ ਬਾਅਦ ਦੇਖਦਾ ਚੈੱਕ ਕਰਦਾ ਵੀ ਵਾਕਈ ਬੱਚੇ ਸਕੂਲ ਚ ਪੜ ਰਹੇ ਆ ਤਾਂ ਉਸ ਤੋਂ ਬਾਅਦ ਜਿਹੜੀ ਹੈਰਾਨੀਜਨਕ ਫਿਗਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ 57 ਬੱਚੇ ਸਾਡੇ ਕੋਲ ਜਿਹੜੇ ਸਕੂਲਾਂ 'ਚੋਂ ਗਾਇਬ ਮਿਲੇ ਦੁਬਾਰਾ ਉਹ ਬੱਚੇ ਕਿੱਥੇ ਗਏ ਅਸੀਂ ਉਹਨਾਂ ਦੇ ਜਿੱਥੇ ਰੈਜ਼ਿਡੈਂਸੀ ਜਿੱਥੋਂ ਲੱਭੇ ਸੀ ਜਿੱਥੇ ਉਹਨਾਂ ਦੇ ਘਰ ਸੀ ਉਹ ਸਾਰਾ ਕੁਝ ਫਰੋਲਿਆ ਸਾਨੂੰ ਉਹ ਬੱਚੇ ਦੁਬਾਰਾ ਨਹੀਂ ਮਿਲੇ 57 ਬੱਚੇ ਸੋ ਇਹ ਸਾਰਾ ਜਿਹੜਾ 9 ਮਹੀਨੇ ਅਸੀਂ ਇਹ ਪ੍ਰੋਜੈਕਟ ਚਲਾਇਆ ਅਸੀਂ ਇਸ ਪ੍ਰੋਜੈਕਟ ਨੂੰ ਪ੍ਰੋਜੈਕਟ ਜੀਵਨ ਜੋਤ ਨਾਮ ਦਿੱਤਾ ਸੀ ਔਰ ਫਿਰ ਵੀ ਅਸੀਂ ਬੱਚੇ ਫੜ ਕੇ ਵੀ ਦੁਬਾਰਾ ਜਿਹੜੇ 57 ਗਾਇਬ ਹੋਣਾ ਇਹ ਇੱਕ ਸਵਾਲੀਆ ਚਿੰਸੀ ਕਿ ਆਖਰ ਇਹ ਬੱਚੇ ਜਾਂਦੇ ਕਿੱਥੇ ਆ ਅਸੀਂ ਪੇਰੈਂਟਸ ਕੋਲ ਵੀ ਪਹੁੰਚਾਤੇ ਪਰ ਉਸ ਤੋਂ ਬਾਅਦ ਵੀ ਬੱਚੇ ਨਹੀਂ ਮਿਲ ਰਹੇ ਸੋ ਇਹ ਇੱਕ ਸਵਾਲ ਸੀ ਕਿ ਵਾਕਈ ਬੱਚੇ ਪੇਰੈਂਟਸ ਕੋਲ ਗਏ ਜਾਂ ਬੱਚੇ ਕੁਝ ਐਹੋ ਜਿਹੇ ਲੋਕਾਂ ਦੇ ਹੱਥਾਂ ਚ ਆ ਗਏ ਜਿਹੜੇ ਕਿ ਤਸਕਰੀ ਦਾ ਕੰਮ ਕਰਦੇ ਨੇ ਜਿਹੜੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ ਉਹਨਾਂ ਦੇ ਜ਼ਰੀਏ ਪੈਸਾ ਕਮਾਉਂਦੇ ਨੇ ਸੋ ਇਹ ਸਾਰੇ ਸਵਾਲਾਂ ਨੂੰ ਸਾਰੇ ਮਸਲਿਆਂ ਨੂੰ ਹੱਲ ਕਰਨ ਲਈ ਹੁਣ ਦੁਬਾਰਾ ਜਿਹੜਾ ਪ੍ਰੋਜੈਕਟ ਅਸੀਂ ਜੀਵਨ ਜੋਤ ਨੂੰ ਇੱਕ ਨਾਮ ਦਿੱਤਾ ਸੀ ਔਰ ਅਸੀਂ ਦੋ ਦਿਨ ਪਹਿਲਾਂ ਹੀ ਹਲੇ ਸਿਰਫ ਦੋ ਦਿਨ ਹੋਏ ਆ ਪ੍ਰੋਜੈਕਟ ਜੀਵਨ ਜੋਤ ਦੋ ਸ਼ੁਰੂ ਕੀਤਾ ਉਸ ਤੇ ਵਿੱਚ ਅਸੀਂ ਐਡ ਇਹ ਕੀਤਾ ਕਿ ਜਿਹੜੇ ਬੱਚੇ ਭੀਖ ਮੰਗਦੇ ਪਾਏ ਜਾਂਦੇ ਆ ਇਕ ਤਾਂ ਅਸੀਂ ਆਪਣਾ ਰੈਸਕਿਊ ਵਾਲਾ ਕੰਮ ਵੀ ਤੇਜ਼ ਕੀਤਾ ਤੁਸੀਂ ਦੋ ਦਿਨਾਂ ਚ ਦੇਖਿਆ ਹੀ ਹੋਵੇਗਾ ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਇਹਨਾਂ ਦੋ ਦਿਨਾਂ ਦੇ ਵਿੱਚ ਅਸੀਂ 18 ਰੇਡਸ ਕੀਤੀਆਂ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਤੇ 41 ਬੱਚੇ ਰੈਸਕਿਊ ਕੀਤੇ ਜਿਹੜਾ ਪ੍ਰੋਜੈਕਟ ਜੀਵਨ ਜੋਤ 2 ਹੈ ਉਹਦੇ ਅੰਦਰ ਦੋ ਦਿਨਾਂ ਦੀ ਇਹ ਕਾਰਗੁਜ਼ਾਰੀ ਹੈ ਔਰ ਉਹਦੇ ਵਿੱਚ ਅਸੀਂ ਡੀਐਨਏ ਟੈਸਟ ਜਿਹੜਾ ਇਨਕਲੂਡ ਕਰ ਦਿੱਤਾ ਵੀ ਜੇ ਕੋਈ ਬੱਚਾ ਇਸ ਤਰ੍ਹਾਂ ਅਡਲਟ ਦੇ ਨਾਲ ਯਾਦਾਂ ਦੇ ਪਿੱਛੇ ਜੋ ਵੀ ਅਡਲਟ ਬਿਖਾਰੀ ਕੰਮ ਕਰ ਰਿਹਾ ਉਹਨੂੰ ਅਸੀਂ ਫੜ ਕੇ ਲੈ ਜਾਣੇ ਆ ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ ਬੱਚੇ ਕਿੰਨੇ ਬੱਚੇ ਜੀ ਇਹ 2 ਦਿਨਾਂ ਦੇ ਵਿੱਚ ਅਸੀਂ 41 ਬੱਚੇ ਰੈਸਕਿਊ ਕੀਤੇ ਹਾਂ ਜੀ 41 18 ਰੇਡਸ ਕੀਤੀਆਂ ਇਹਨਾਂ ਨੂੰ ਅਸੀਂ ਪੁਲਿਸ ਦੀ ਹੈਲਪ ਦੇ ਨਾਲ ਕਿਉਂਕਿ ਇੱਕ ਫ੍ਰੈਂਡਲੀ এনवायरमेंट ਵੀ ਕ੍ਰੀਏਟ ਕਰਨਾ ਹੁੰਦਾ ਹੈ ਤੇ ਬੱਚਾ ਡਰ ਵੀ ਨਾ ਜਾਵੇ ਅਸੀਂ ਇਹਨਾਂ ਨੂੰ ਲੈ ਕੇ ਜਾਣਦੇ ਆ ਜਿਹੜੀਆਂ ਚਾਈਲਡ ਵੈਲਫੇਅਰ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਜ਼ਿਲ੍ਹੇ ਜ਼ਿਲ੍ਹਾਵਾਂ ਸੋ ਉਹ ਅਗੋਂ ਡਿਸਾਈਡ ਕਰਦੇ ਆ ਕਿ ਵਾਕਈ ਇਹ ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਹੀ ਭੀਖ ਮੰਗ ਰਹੇ ਆ ਜਾਂ ਕੋਈ ਸਸਪੀਸ਼ੀਅਸ ਕੇਸ ਸਾਨੂੰ ਲੱਗਦਾ ਵੀ ਇਹ ਬੱਚੇ ਉਹਨਾਂ ਦੇ ਨਹੀਂ ਆ ਸੋ ਸਾਰੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਹੈ ਅਗਰ ਕੋਈ ਸ਼ੱਕੀ ਪਾਇਆ ਜਾਂਦਾ ਤਾਂ ਫੇਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਦਾ ਡੀਐਨਏ ਟੈਸਟ ਕਰਾਵਾਂਗੇ ਔਰ ਡੀਸੀ ਇਹਦੇ ਹੁਕਮਜ਼ਾਰੀ ਕਰੇਗਾ ਡੀਐਨਏ ਟੈਸਟ ਦੇ ਡੀਐਨਏ ਟੈਸਟ ਦੀ ਰਿਪੋਰਟ ਜਿਹੜੀ ਆਉਣ ਲਈ ਹੋ ਸਕਦਾ 15 ਤੋਂ 20 ਦਿਨ ਲੱਗ ਜਾਣ ਪਰ ਉਨੀ ਦੇ ਤੱਕ ਉਹ ਬੱਚੇ ਜਿਹੜੇ ਆ ਸਾਡੀ ਕਸਟਡੀ ਚ ਬਾਲ ਘਰਾਂ ਚ ਰਹਿਣਗੇ ਤੇ ਉਸ ਤੋਂ ਬਾਅਦ ਜੇਕਰ ਡੀਅਰ ਨੇ ਰਿਪੋਰਟ ਦੇ ਵਿੱਚ ਇਹ ਪਾਇਆ ਗਿਆ ਇਹ ਜਿਹੜੇ ਅਡਲਟ ਸੀ ਉਹਨਾਂ ਦੇ ਨਾਲ ਉਹ ਬੱਚਿਆਂ ਦੇ ਪੇਰੈਂਟਸ ਨਹੀਂ ਸੀ ਤਾਂ ਉਹਨਾਂ ਦੇ ਲਈ ਬਹੁਤ ਸਖਤ ਸਜ਼ਾਵਾਂ ਨਿਰਧਾਰਤ ਹੋਣਗੀਆਂ ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਅਸੀਂ ਜਿਹੜਾ ਬੈਗਰੀ ਐਕਟ ਕਿਉਂਕਿ ਗੱਲ ਹੁੰਦੀ ਹੈ ਕਿ ਬੈਗਰੀ ਐਕਟ ਦੇ ਅਕੋਰਡਿੰਗਲੀ ਤੁਸੀਂ ਕਰ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ ਜਾਂ ਕੋਈ ਸੈਂਟਰ ਦੀ ਪਾਲਿਸੀ ਹੈ ਮੈਂ ਥੋੜਾ ਜਿਹਾ ਕਲੀਅਰ ਕਰਾਂਗੀ ਕੱਲ ਬਠਿੰਡਾ ਦੇ ਵਿੱਚ ਐਫ ਆਈ ਆਰ ਲੌਂਚ ਹੋਈ ਹੈ ਇੱਕ ਜਿਹੜੇ 20 ਬੱਚੇ ਰੈਸਕਿਊ ਕੀਤੇ ਪਠਿੰਡਾ ਦੇ ਵਿੱਚ ਉਹ ਇੱਕ ਐਫਆਈਆਰ ਲਾਜ ਹੋ ਗਈ ਆ ਜਦੋਂ ਐਫਆਈਆਰ ਤੋਂ ਬਾਅਦ ਅਸੀਂ ਡੀਐਨਏ ਟੈਸਟ ਕਰਾਉਨੇ ਆ ਇਹ ਪ੍ਰੋਜੈਕਟ ਜੀਵਨ ਜੋਤ ਅਸੀਂ ਕਾਫੀ ਸਾਰੇ ਐਕਟਸ ਚਾਰ ਐਕਟਸ ਨੂੰ ਇਕੱਠੇ ਕਰਕੇ ਇਹ ਸਿਰਫ ਪੰਜਾਬ ਸਰਕਾਰ ਨੇ ਕੀਤਾ ਕੋਈ ਸੈਂਟਰ ਦੀਆਂ ਗਾਈਡਲਾਈਨਸ ਨਹੀਂ ਹਨ ਸੋ ਇਹਦੇ ਵਿੱਚ ਬੈਗਰੀ ਐਕਟ ਵੀ ਲਿਆ ਇਹਦੇ ਵਿੱਚ ਜੇਜੇ ਐਕਟ ਵੀ ਲਿਆ ਇਹਦੇ ਵਿੱਚ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਜਿਹੜੀਆਂ ਗਾਈਡਲਾਈਨਸ ਹੈ ਇਹ ਵੀ ਲਈਆਂ ਇਹਦੇ ਵਿੱਚ ਜਿਹੜਾ ਸਾਡੇ ਕੋਲੇ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈ ਉਹਦੇ ਵੱਲੋਂ ਜੋ ਐਸਓਪੀ ਬਣਾਈ ਗਈ ਹੈ ਉਹਦੀਆਂ ਵੀ ਗਾਈਡਲਾਈਨਸ ਲਈਆਂ ਸੋ ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਕਨਵਰਜੈਂਸ ਕਰਕੇ ਅਸੀਂ ਇਹ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਜਿਹਦੇ ਵਿੱਚ ਅਸੀਂ ਜਿਹੜੀਆਂ ਵੱਖ-ਵੱਖ ਧਰਾਵਾਂ ਲਾ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਦਵਾਂਗੇ ਜਿਹੜੇ ਕਿ ਬੱਚਿਆਂ ਨੂੰ ਇਸ ਪਾਸੇ ਲਾਉਂਦੇ ਆ ਜੇਕਰ ਉਹਨਾਂ ਦੇ ਪੇਰੈਂਟਸ ਨੇ ਇੱਕ ਦੋ ਵਾਰ ਅਸੀਂ ਉਹਨਾਂ ਨੂੰ ਛੱਡ ਸਕਦੇ ਆ ਉਹਨਾਂ ਨੂੰ ਵਾਰਨਿੰਗ ਦੇ ਸਕਦੇ ਆ ਪਰ ਜੇ ਉਹ ਬਾਰ-ਬਾਰ ਬੱਚਿਆਂ ਨੂੰ ਬੈਗਰੀ ਕਰਾਉਣਗੇ ਬਾਰ-ਬਾਰ ਉਹ ਪਾਏ ਜਾਂਦੇ ਆ ਤਾਂ ਉਹਨਾਂ ਪੇਰੈਂਟਸ ਨੂੰ ਅਸੀਂ ਅਨਫਿਟ ਗਾਰਡੀਅਨ ਡਿਕਲੇਅਰ ਕਰਾਂਗੇ ਅਨਫਿਟ ਗਾਰਡੀਅਨ ਡਿਕਲੇਅਰ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਅਡੌਪਸ਼ਨ ਲਾਈਨ 'ਚ ਪਾ ਦਿਆਂਗੇ ਬਾਲ ਘਰਾਂ 'ਚ ਸੁਰੱਖਿਅਤ ਕਰਕੇ ਉਹਨਾਂ ਨੂੰ ਜਿਹੜਾ ਵੀ ਕੋਈ ਅਡੌਪਟ ਕਰਨਾ ਚਾਹੁੰਦਾ ਅਸੀਂ ਉਹਨਾਂ ਨੂੰ ਅਡੌਪਸ਼ਨ ਲਾਈਨ 'ਚ ਪਾਵਾਂਗੇ ਔਰ ਜੇਕਰ ਉਹਨਾਂ ਦੇ ਪੇਰੈਂਟਸ ਨਹੀਂ ਹਨ ਕੋਈ ਹੋਰ ਤਸਕਰ ਹੈ ਇਹਨਾਂ ਦੇ ਪਿੱਛੇ ਤਾਂ ਉਹਨਾਂ ਨੂੰ ਅਸੀਂ 5 ਸਾਲ 10 ਸਾਲ ਤੋਂ ਲੈ ਕੇ ਉਮਰ ਕੈਪ ਤੱਕ ਦੀ ਜਿਹੜੀ ਸਜ਼ਾ ਹੋ ਸਕਦੀ ਹੈ ਜੇਕਰ ਕੋਈ ਬੱਚਿਆਂ ਦੇ ਉੱਪਰ ਜ਼ੁਲਮ ਕਰਦਾ ਕਿਉਂਕਿ ਸਾਡੇ ਕੋਲ 17 ਬੱਚੇ ਇਹ ਵੀ ਦੱਸਣਾ ਜ਼ਰੂਰੀ ਹੈ 17 ਬੱਚੇ ਇਹੋ ਜਿਹੇ ਪਾਏ ਗਏ ਜਿਨ੍ਹਾਂ ਨੂੰ ਹੈਂਡੀਕੈਪਸ ਜਿਹੜੇ ਬੱਚੇ ਕਿਸੇ ਨਾ ਕਿਸੇ ਪੱਖੋਂ ਸਰੀਰਕ ਤੌਰ ਤੇ ਉਹਨਾਂ ਤੇ ਤਸ਼ੱਦਦ ਹੋਇਆ ਸੀ ਅਸੀਂ ਉਹਨਾਂ ਬੱਚਿਆਂ ਨੂੰ ਵੀ ਜਿਹੜੀ ਸਿਹਤ ਬੀਮਾ ਯੋਜਨਾ ਸਾਰਾ ਜੋੜ ਕੇ ਉਹਨਾਂ ਦੇ ਹੈਲਥ ਕਾਰਡ ਨਾਲ ਜੋੜਿਆ ਉਹਨਾਂ ਨੂੰ ਵੀ ਅਸੀਂ ਇਲਾਜ ਕਰਵਾ ਰਹੇ ਹਾਂ ਸੋ ਜੇਕਰ ਕੋਈ ਬੱਚਿਆਂ ਤੇ ਤਸ਼ੱਦਦ ਕਰਦਾ ਹੈ ਤਾਂ ਉਸ ਤੇ ਲਈ ਵੀ ਸਜ਼ਾਵਾਂ ਸਖਤ ਹੋਣਗੀਆਂ 20 ਸਾਲ ਦੀ ਸਜ਼ਾ ਤੋਂ ਘੱਟ ਉਹਨਾਂ ਨੂੰ ਸਜ਼ਾ ਨਹੀਂ ਹੋਵੇਗੀ ਸੋ ਮੈਂ ਇਹੀ ਦੱਸਣਾ ਚਾਹੁੰਦੀ ਹਾਂ ਕਿ ਇਹ ਕੋਈ ਇੱਕ ਐਕਟ ਨਹੀਂ ਕਿ ਕੋਈ ਬਗਰੀ ਐਕਟ ਦੇ ਵਿੱਚ ਬੱਚਿਆਂ ਦੀ ਜਿਹੜੀ ਭੀਖ ਮੰਗਵਾਉਣ ਦੀ ਗੱਲ ਸੀ ਉਹਦੇ ਤੇ ਕੋਈ ਨਿਰਧਾਰਤ ਹੀ ਨਹੀਂ ਸੀ ਵੀ ਅਸੀਂ ਉਹਦੇ ਤੇ ਕਿਵੇਂ ਪਲਾਨ ਕਰਨਾ ਹੈ ਸਜ਼ਾ ਸੋ ਇਹਨਾਂ ਸਾਰੇ ਐਕਟਸ ਨੂੰ ਅਸੀਂ ਇਕੱਠਾ ਕਰਕੇ ਬਹੁਤ ਸਖਤ ਸਜ਼ਾਵਾਂ ਦਾ ਇਹਦੇ ਵਿੱਚ ਪ੍ਰੋਵੀਜ਼ਨ ਰੱਖਿਆ ਹੈ ਕਿ ਜੇਕਰ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਬੱਚਿਆਂ ਤੋਂ ਭੀਖ ਮੰਗਵਾਏਗਾ ਤਾਂ ਉਹ ਫਿਰ ਸਾਰੀ ਉਮਰ ਹੀ ਜੇਲ੍ਹ ਦੀ ਸਜ਼ਾ ਖੱਟੇਗਾ। ਉਹ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਆਏ ਹਾਂ ਕਿਉਂਕਿ ਇੱਕ ਦੋ ਦਿਨਾਂ ਤੋਂ ਮੈਨੂੰ ਬਹੁਤ ਜ਼ਿਆਦਾ ਫੋਨ ਕਾਲਸ ਔਰ ਕਾਫੀ ਚਰਚਾ ਦੇ ਵਿੱਚ ਜਿਹੜੀ ਨਿਊਜ਼ ਰਹੀ ਹੈ ਮੈਂ ਉਹਦੇ ਬਾਰੇ ਸਾਰਾ ਕੁਝ ਦੱਸਣ ਆਈ ਹਾਂ ਇਹ ਦੱਸਣਾ ਜ਼ਰੂਰੀ ਹੈ ਕਿ ਅਸੀਂ ਜੋ ਕੰਮ ਕਰ ਰਹੇ ਹਾਂ ਪੰਜਾਬ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਪੰਜਾਬ ਦੀ ਧਰਤੀ ਉੱਤੇ ਹੋ ਰਿਹਾ ਸਾਰਾ ਕੰਮ ਤੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਯੋਧਿਆਂ ਦੀ ਧਰਤੀ ਐਗਜ਼ੈਂਪਲਰੀ ਪਰਫਾਰਮੈਂਸ ਜਿਹੜੀਆਂ ਉਹ ਪੰਜਾਬ ਦੀ ਧਰਤੀ ਤੋਂ ਹੀ ਨਿਕਲ ਕੇ ਆਈਆਂ ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੰਗਣ ਗਿਆ ਸੋ ਮਰ ਗਿਆ ਮੰਗਣ ਮੂਲ ਨਾ ਜਾ ਸੋ ਇਸ ਧਰਤੀ ਦੇ ਉੱਤੇ ਜੇਕਰ ਕੋਈ ਹੱਥ ਖਿਲਾਰ ਕੇ ਮੰਗਦਾ ਤਾਂ ਸਾਡੀ ਅਣਖ ਤੇ ਵੀ ਸਵਾਲ ਖੜੇ ਹੋ ਜਾਂਦੇ ਆ ਤੇ ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ ਕਿ ਬੱਚੇ ਛੋਟੇ-ਛੋਟੇ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ ਉਹ ਬਹੁਤ ਵੱਡਾ ਸਵਾਲ ਸਾਡੇ ਲਈ ਵੀ ਖੜਾ ਸੀ ਸੋ ਅੱਜ ਮੈਂ ਸਮਾਜਿਕ ਸੁਰੱਖਿਆ ਔਸਤਰੀ ਤੇ ਬਾਲ ਵਿਕਾਸ ਵਿਭਾਗ ਜੋ ਬਾਲ ਪਿਖਿਆ ਦੇ ਉੱਤੇ ਕੰਮ ਕਰ ਰਿਹਾ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ ਕਿਉਂਕਿ ਦੋ ਦਿਨਾਂ ਤੋਂ ਬਹੁਤ ਜ਼ਿਆਦਾ ਦੇਖਣ ਨੂੰ ਆਇਆ ਜਿਹੜਾ ਬੱਚਿਆਂ ਨੂੰ ਰੈਸਕਿਊ ਕੀਤਾ ਗਿਆ ਪਰ ਮੈਂ ਦੱਸਣਾ ਚਾਹਾਂਗੀ ਕਿ ਇਹ ਜਿਹੜਾ ਬੱਚਿਆਂ ਨੂੰ ਰੈਸਕਿਊ ਕਰਨ ਦਾ سلسلہ, ਬਾਲ ਪਿਖਿਆ ਨੂੰ ਰੋਕਣ ਦਾ سلسلہ ਇਹ ਅਸੀਂ ਸਤੰਬਰ 2024 ਤੋਂ ਸ਼ੁਰੂ ਕਰ ਦਿੱਤਾ ਸੀ। ਉਦੋਂ ਅਸੀਂ ਕਮੇਟੀਆਂ ਬਣਾ ਬਣਾ ਕੇ ਜਿੱਥੇ ਕਿਤੇ ਸਾਨੂੰ ਬੱਚੇ ਦਿਖਦੇ ਸੀ ਕਿ ਇੱਥੇ ਯੂਜ਼ਲੀ ਬੱਚੇ ਬੈਠੇ ਹੁੰਦੇ ਆ ਜਾਂ ਭੀਖ ਮੰਗਦੇ ਆ ਉਹਨਾਂ ਨੂੰ ਅਸੀਂ ਰੈਸਕਿਊ ਕਰਨਾ ਸ਼ੁਰੂ ਕੀਤਾ ਸੀ ਆੜੜ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਸਾਡੀ ਟੀਮ ਨੇ ਜ਼ਿਲ੍ਹਾ ਵਾਈਜ਼ ਜਿਹੜਾ ਰੈਸਕਿਊ ਕੀਤਾ ਸੀ ਅਸੀਂ 6 ਮਹੀਨੇ ਚ ਦੇ ਨ ਰੱਖੇ ਸੀ ਪਹਿਲਾਂ ਤਾਂ ਮੈਂ ਉਹਦੀ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਾਂਗੇ ਕਿ ਅਸੀਂ ਐਨੇ ਟਾਈਮ ਦੇ ਵਿੱਚ 9 ਮਹੀਨਿਆਂ ਦੇ ਵਿੱਚ ਕਿੱਥੇ ਕਿ ਪਹੁੰਚੇ ਅਸੀਂ 367 ਬੱਚੇ ਰੈਸਕਿਊ ਕੀਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਇਹ ਟੋਟਲ ਜਿਹੜੀਆਂ 753 ਰੇਡ ਸੀਗੀਆਂ ਸਾਡੀਆਂ بار بار ਜਾਂਦੇ ਸੀ ਔਰ ਭੱਜ ਜਾਂਦੇ ਸੀ ਤੇ ਕਈ ਵਾਰੀ ਨਹੀਂ ਵੀ ਪਕੜੇ ਜਾਂਦੇ ਸੀ ਉਹਨਾਂ ਬੱਚਿਆਂ 'ਚੋਂ ਅਸੀਂ 350 ਬੱਚਾ ਜਿਹੜਾ ਫੈਮਲੀਆਂ ਨੂੰ ਦੇ ਦਿੱਤਾ ਵਾਪਸ ਦੇ ਦਿੱਤਾ ਤੇ 17 ਬੱਚੇ ਹਾਂਜੀ 367 ਵਿੱਚੋਂ 350 ਬੱਚਾ ਅਸੀਂ ਮਾਪਿਓ ਦੇ سپਰਦ ਕਰ ਦਿੱਤਾ ਤੇ 17 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਉਹਨਾਂ ਦੇ ਮਾਪਿਓ ਨਹੀਂ ਆਇਡੈਂਟੀਫਾਈ ਕਰ ਸਕੇ ਅਸੀਂ ਉਹਨਾਂ ਨੂੰ ਬਾਲ ਘਰਾਂ ਦੇ ਵਿੱਚ ਚਿਲड्रन ਹੋਮ ਜਿਹੜੇ ਸਾਡੇ ਬਣੇ ਹੋਏ ਆ ਉਹਨਾਂ ਦੇ ਵਿੱਚ ਅਸੀਂ ਉਹਨਾਂ ਨੂੰ ਰੱਖਿਆ ਇਥੇ ਇਹ ਗੱਲ ਵੀ ਦੱਸਣਯੋਗ ਹੈ ਕਿ ਇਹਨਾਂ ਵਿੱਚੋਂ 150 ਬੱਚੇ ਸੀ ਜਿਹੜੇ ਉਹ ਦੂਜੀਆਂ ਸਟੇਟਸ ਚੋਂ ਸੀਗੇ। ਉਹਨਾਂ ਨੂੰ ਅਸੀਂ ਉਹਨਾਂ ਦੇ ਪੇਰੈਂਟਸ ਕੋਲ ਪਹੁੰਚਾਇਆ। ਦੂਜੀਆਂ ਸਟੇਟਸ ਚੋਂ ਆ ਕੇ ਜੋ ਭੀਖ ਮੰਗਦੇ ਸੀ। ਤੇ 183 ਬੱਚੇ ਸਾਡੇ ਕੋਲ ਇਹੋ ਜਿਹੇ ਆ ਜਿਨ੍ਹਾਂ ਨੂੰ ਅਸੀਂ ਭੀਖ ਤੋਂ ਛੁਡਾ ਕੇ ਸਕੂਲਾਂ 'ਚ ਦਾਖਲ ਕਰਾਇਆ। 183 ਬੱਚੇ ਸਕੂਲਾਂ 'ਚ ਵਾਪਸ ਭੇਜੇ ਤੇ ਇੱਥੇ ਹੀ ਵਸ ਨਹੀਂ ਛੋਟੇ ਬੱਚੇ ਵੀ ਸੀ ਜਿਹੜੇ 6 ਸਾਲ ਤੋਂ ਛੋਟੇ ਬੱਚੇ 13 ਬੱਚੇ ਜਿਹੜੇ ਅਸੀਂ ਆਂਗਣਵੜੀ ਸੈਂਟਰਾਂ 'ਚ ਭੇਜੇ ਸੋ ਇੰਨੇ ਬੱਚੇ ਅਸੀਂ ਆਪਣੇ ਵੱਲੋਂ ਜਿਹੜੇ ਆ ਸਕੂਲਾਂ 'ਚ ਦੁਬਾਰਾ ਭੇਜ ਦਿੱਤੇ ਪੇਰੈਂਟਸ ਕੋਲ ਭੇਜ ਦਿੱਤੇ ਆਂਗਣਵੜੀ ਸੈਂਟਰਾਂ 'ਚ ਭੇਜ ਦਿੱਤੇ 13 ਬੱਚੇ 13 ਬੱਚੇ ਆਂਗਣਵੜੀ ਸੈਂਟਰਾਂ 'ਚ ਭੇਜੇ ਇਸ ਦੇ ਨਾਲ ਹੀ ਅਸੀਂ ਜਿਹੜੇ ਬੱਚਿਆਂ ਨੂੰ ਕੋਈ ਹੈਲਪ ਦੇ ਸਕਦੇ ਸੀ ਜਿਹੜੇ ਸਾਨੂੰ ਲੱਗਦਾ ਸੀ ਕਿ ਕੋਈ ਗਰੀਬੀ ਕਰਕੇ ਇਸ ਪਾਸੇ ਆਏ ਆ ਉਨ੍ਹਾਂ ਵਿੱਚ 30 ਬੱਚੇ ਇਹੋ ਜਿਹੇ ਸੀ ਜਿਨ੍ਹਾਂ ਨੂੰ ਅਸੀਂ ਸਪான்ਸਰਸ਼ਿਪ ਸਕੀਮ ਨਾਲ ਜੋੜਿਆ ਇਹਦੇ ਵਿੱਚ ਅਸੀਂ 4000 ਰੁਪਿਆ ਪ੍ਰਤੀ ਮਹੀਨਾ ਬੱਚੇ ਨੂੰ ਦਿੰਨੇ ਆ ਤਾਂ ਕਿ ਉਹਦੀ ਐਜੂਕੇਸ਼ਨ ਪੂਰੀ ਕੀਤੀ ਜਾ ਸਕੇ ਉਹ ਸਕੂਲ ਨਾ ਛੱਡ ਕੇ ਜਾਵੇ 30 ਬੱਚਿਆਂ ਨੂੰ ਅਸੀਂ ਇਸ ਤਰ੍ਹਾਂ ਸਪான்ਸਰਸ਼ਿਪ ਨਾਲ ਜੋੜਿਆ 16 ਬੱਚਿਆਂ ਨੂੰ ਅਸੀਂ ਪੈਨਸ਼ਨ ਲਗਾਈ ਜਿਹੜੀ ਬੱਚਿਆਂ ਨੂੰ ਪੈਨਸ਼ਨ ਲਾਉਣੇ ਅਸੀਂ ਕੋਈ ਸਮਰੱਥ ਨਹੀਂ ਆ 1500 ਰੁਪਿਆ ਮਹੀਨਾ ਇਹ ਸਾਰਾ ਕੁਝ ਕਰਨ ਦੇ ਬਾਵਜੂਦ ਸੋ ਡ롭 ਵੀ ਕਰਦੇ ਆ ਅਸੀਂ ਇੱਥੇ ਨਹੀਂ ਛੱਡ ਦਿੰਦੇ ਹਰ ਤਿੰਨੇ ਤਿੰਨ ਮਹੀਨੇ ਦੇ ਬਾਅਦ ਜਿਹੜੀ ਸਾਡੀ ਟੀਮ ਹੈ ਡਿਸਟ੍ਰਿਕਟ ਚਾਈਲਡ ਪ੍ਰੋਟੈਕਸ਼ਨ ਯੂਨਿਟ ਸਾਡਾ ਡੀਸੀਪੀਓ ਹੁੰਦਾ ਜਿਹੜਾ ਜ਼ਿਲ੍ਹਾ ਲੈਵਲ ਤੇ ਆ ਉਹ ਤਿੰਨ ਮਹੀਨੇ ਦੇ ਬਾਅਦ ਦੇਖਦਾ ਚੈੱਕ ਕਰਦਾ ਵੀ ਵਾਕਈ ਬੱਚੇ ਸਕੂਲ ਚ ਪੜ ਰਹੇ ਆ ਤਾਂ ਉਸ ਤੋਂ ਬਾਅਦ ਜਿਹੜੀ ਹੈਰਾਨੀ ਜਨਕ ਫਿਗਰ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ 57 ਬੱਚੇ ਸਾਡੇ ਕੋਲ ਜਿਹੜੇ ਸਕੂਲਾਂ ਚੋਂ ਗਾਇਬ ਮਿਲੇ ਦੁਆਰਾ ਉਹ ਬੱਚੇ ਕਿੱਥੇ ਗਏ ਅਸੀਂ ਉਹਨਾਂ ਦੇ ਜਿੱਥੇ ਰੈਜ਼ਿਡੈਂਸੀ ਜਿੱਥੋਂ ਲੱਭੇ ਸੀ ਜਿੱਥੇ ਉਹਨਾਂ ਦੇ ਘਰ ਸੀ ਉਹ ਸਾਰਾ ਕੁਝ ਖੋਲਿਆ ਸਾਨੂੰ ਉਹ ਬੱਚੇ ਦੁਬਾਰਾ ਨਹੀਂ ਮਿਲੇ 57 ਬੱਚੇ ਸੋ ਇਹ ਸਾਰਾ ਜਿਹੜਾ 9 ਮਹੀਨੇ ਅਸੀਂ ਇਹ ਪ੍ਰੋਜੈਕਟ ਚਲਾਇਆ ਅਸੀਂ ਇਸ ਪ੍ਰੋਜੈਕਟ ਨੂੰ ਪ੍ਰੋਜੈਕਟ ਜੀਵਨ ਜੋਤ ਨਾਮ ਦਿੱਤਾ ਸੀ ਔਰ ਫਿਰ ਵੀ ਅਸੀਂ ਬੱਚੇ ਫੜ ਕੇ ਵੀ ਦੁਬਾਰਾ ਜਿਹੜੇ 57 ਗਾਇਬ ਹੋਣਾ ਇਹ ਇੱਕ ਸਵਾਲੀਆ ਚਿੰਸੀ ਕਿ ਆਖਰੇ ਬੱਚੇ ਜਾਂਦੇ ਕਿੱਥੇ ਆ ਅਸੀਂ ਪੇਰੈਂਟਸ ਕੋਲ ਵੀ ਪਹੁੰਚਾਤੇ ਪਰ ਉਸ ਤੋਂ ਬਾਅਦ ਵੀ ਬੱਚੇ ਨਹੀਂ ਮਿਲ ਰਹੇ ਸੋ ਇਹ ਇੱਕ ਸਵਾਲ ਸੀ ਕਿ ਵਾਕਈ ਬੱਚੇ ਪੇਰੈਂਟਸ ਕੋਲ ਗਏ ਜਾਂ ਬੱਚੇ ਕੁਝ ਐਹੋ ਜੇ ਲੋਕਾਂ ਦੇ ਹੱਥਾਂ ਚ ਆ ਗਏ ਜਿਹੜੇ ਕਿ ਤਸਕਰੀ ਦਾ ਕੰਮ ਕਰਦੇ ਨੇ ਜਿਹੜੇ ਬੱਚਿਆਂ ਤੋਂ ਭੀਖ ਮੰਗਵਾਉਂਦੇ ਨੇ ਉਹਨਾਂ ਦੇ ਜ਼ਰੀਏ ਪੈਸਾ ਕਮਾਉਂਦੇ ਨੇ ਸੋ ਇਹ ਸਾਰੇ ਸਵਾਲਾਂ ਨੂੰ ਸਾਰੇ ਮਸਲਿਆਂ ਨੂੰ ਹੱਲ ਕਰਨ ਲਈ ਹੁਣ ਦੁਬਾਰਾ ਜਿਹੜਾ ਪ੍ਰੋਜੈਕਟ ਅਸੀਂ ਜੀਵਨ ਜੋਤ ਨੂੰ ਇੱਕ ਨਾਮ ਦਿੱਤਾ ਸੀ ਔਰ ਅਸੀਂ 2 ਦਿਨ ਪਹਿਲਾਂ ਹੀ ਹਲੇ ਸਿਰਫ 2 ਦਿਨ ਹੋਏ ਆ ਪ੍ਰੋਜੈਕਟ ਜੀਵਨ ਜੋਤ ਦੋ ਸ਼ੁਰੂ ਕੀਤਾ ਉਸ ਦੇ ਵਿੱਚ ਅਸੀਂ ਐਡ ਇਹ ਕੀਤਾ ਕਿ ਜਿਹੜੇ ਬੱਚੇ ਭੀਖ ਮੰਗਦੇ ਪਾਏ ਜਾਂਦੇ ਆ ਇੱਕ ਤਾਂ ਅਸੀਂ ਆਪਣਾ ਰੈਸਕਿਊ ਵਾਲਾ ਕੰਮ ਵੀ ਤੇਜ਼ ਕੀਤਾ ਤੁਸੀਂ 2 ਦਿਨਾਂ ਚ ਦੇਖਿਆ ਹੀ ਹੋਵੇਗਾ ਔਰ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਇਹਨਾਂ 2 ਦਿਨਾਂ ਦੇ ਵਿੱਚ ਅਸੀਂ 18 ਰੇਡਸ ਕੀਤੀਆਂ ਅੱਡ-ਅੱਡ ਜ਼ਿਲ੍ਹਿਆਂ ਦੇ ਵਿੱਚ ਤੇ 41 ਬੱਚੇ ਰੈਸਕਿਊ ਕੀਤੇ ਜਿਹੜਾ ਪ੍ਰੋਜੈਕਟ ਜੀਵਨ ਜੋਤ 2 ਹੈ ਉਹਦੇ ਅੰਦਰ ਦੋ ਦਿਨਾਂ ਦੀ ਇਹ ਕਾਰਗੁਜ਼ਾਰੀ ਹੈ ਔਰ ਉਹਦੇ ਵਿੱਚ ਅਸੀਂ ਡੀਐਨਏ ਟੈਸਟ ਜਿਹੜਾ ਇਨਕਲੂਡ ਕਰ ਦਿੱਤਾ ਵੀ ਜੇ ਕੋਈ ਬੱਚਾ ਇਸ ਤਰ੍ਹਾਂ ਅਡਲਟ ਦੇ ਨਾਲ ਜਾਂ ਉਹਦੇ ਪਿੱਛੇ ਜੋ ਵੀ ਅਡਲਟ ਪਿਖਾਰੀ ਕੰਮ ਕਰ ਰਿਹਾ ਉਹਨੂੰ ਅਸੀਂ ਫੜ ਕੇ ਲੈ ਜਾਣੇ ਆ ਪਹਿਲੀ ਗੱਲ ਤਾਂ ਅਸੀਂ ਉਹਨਾਂ ਨੂੰ ਰੈਸਕਿਊ ਕਰਕੇ ਬੱਚੇ ਕਿੱਥੇ ਪਹੁੰਚੇ ਤੇਰੀ ਇਹ ਦੋ ਦਿਨਾਂ ਦੇ ਵਿੱਚ ਅਸੀਂ 41 ਬੱਚੇ ਰੈਸਕਿਊ ਕੀਤੇ ਹਾਂ ਜੀ 41 18 ਰੇਡਸ ਕੀਤੀਆਂ ਇਹਨਾਂ ਨੂੰ ਅਸੀਂ ਪੁਲਿਸ ਦੀ ਹੈਲਪ ਦੇ ਨਾਲ ਕਿਉਂਕਿ ਇੱਕ ਫਰੈਂਡਲੀ এনवायरमेंट ਵੀ ਕ੍ਰੀਏਟ ਕਰਨਾ ਹੁੰਦਾ ਹੈ ਕਿ ਬੱਚਾ ਡਰ ਵੀ ਨਾ ਜਾਵੇ ਅਸੀਂ ਇਹਨਾਂ ਨੂੰ ਲੈ ਕੇ ਜਾਂਦੇ ਆ ਜਿਹੜੀਆਂ ਚਾਈਲਡ ਵੈਲਫੇਅਰ ਕਮੇਟੀਆਂ ਬਣੀਆਂ ਹੁੰਦੀਆਂ ਸਾਡੇ ਜ਼ਿਲ੍ਹੇ ਜਿਲ੍ਹਾਵਾ ਸੋ ਉਹ ਗੋਡ ਡਿਸਾਈਡ ਕਰਦੇ ਆ ਕਿ ਵਾਕਈ ਇਹ ਬੱਚੇ ਜਿਹੜੇ ਆਪਣੇ ਪੇਰੈਂਟਸ ਨਾਲ ਹੀ ਭੀਖ ਮੰਗ ਰਹੇ ਆ ਜਾਂ ਕੋਈ ਸਸਪੀਸ਼ੀਅਸ ਕੇਸ ਸਾਨੂੰ ਲੱਗਦਾ ਹੈ ਵੀ ਇਹ ਬੱਚੇ ਉਹਨਾਂ ਦੇ ਨਹੀਂ ਹਨ ਸੋ ਸਾਰੀ ਇਨਵੈਸਟੀਗੇਸ਼ਨ ਉੱਥੇ ਹੁੰਦੀ ਹੈ ਅਗਰ ਕੋਈ ਸ਼ੱਕੀ ਪਾਇਆ ਜਾਂਦਾ ਤਾਂ ਫਿਰ ਅਸੀਂ ਹੈਲਥ ਡਿਪਾਰਟਮੈਂਟ ਨੂੰ ਨਾਲ ਲੈ ਕੇ ਪੁਲਿਸ ਡਿਪਾਰਟਮੈਂਟ ਨੂੰ ਨਾਲ ਲੈ ਕੇ ਉਹਦਾ ਡੀਐਨਏ ਟੈਸਟ ਕਰਾਵਾਂਗੇ ਔਰ ਡੀਸੀ ਇਹਦੇ ਹੁਕਮ ਜ਼ਾਰੀ ਕਰੇਗਾ ਡੀਐਨਏ ਟੈਸਟ ਦੇ ਡੀਐਨਏ ਟੈਸਟ ਦੀ ਰਿਪੋਰਟ ਜਿਹੜੀ ਆਉਣ ਲਈ ਹੋ ਸਕਦਾ 15 ਤੋਂ 20 ਦਿਨ ਲੱਗ ਜਾਣ ਪਰ ਉਨੀ ਦੇਰ ਤੱਕ ਉਹ ਬੱਚੇ ਜਿਹੜੇ ਆ ਸਾਡੀ ਕਸਟਡੀ ਚ ਬਾਲ ਘਰਾਂ ਚ ਰਹਿਣਗੇ ਤੇ ਉਸ ਤੋਂ ਬਾਅਦ ਜੇਕਰ ਡੀਅਰ ਨੇ ਰਿਪੋਰਟ ਦੇ ਵਿੱਚ ਇਹ ਪਾਇਆ ਗਿਆ ਕਿ ਜਿਹੜੇ ਅਡਲਟ ਸੀ ਉਹਨਾਂ ਦੇ ਨਾਲ ਉਹ ਬੱਚਿਆਂ ਦੇ ਪੇਰੈਂਟਸ ਨਹੀਂ ਸੀ ਤਾਂ ਉਹਨਾਂ ਦੇ ਲਈ ਬਹੁਤ ਸਖਤ ਸਜ਼ਾਵਾਂ ਨਿਰਧਾਰਤ ਹੋਣ ਗਿਆ ਇੱਥੇ ਮੈਂ ਇਹ ਵੀ ਦੱਸ ਦਵਾਂ ਕਿ ਅਸੀਂ ਜਿਹੜਾ ਬੈਗਰੀ ਐਕਟ ਕਿਉਂਕਿ ਗੱਲ ਹੁੰਦੀ ਹੈ ਕਿ ਬੈਗਰੀ ਐਕਟ ਦੇ ਅਕੋਰਡਿੰਗਲੀ ਤੁਸੀਂ ਕਰ ਰਹੇ ਹੋ ਜਾਂ ਕਿਵੇਂ ਕਰ ਰਹੇ ਹੋ ਜਾਂ ਕੋਈ ਸੈਂਟਰ ਦੀ ਪਾਲਿਸੀ ਹੈ ਮੈਂ ਥੋੜਾ ਜਿਹਾ ਕਲੀਅਰ ਕਰਾਂਗੀ ਕੱਲ ਬਠਿੰਡਾ ਦੇ ਵਿੱਚ ਐਫ ਆਈ ਆਰ ਲੌਂਚ ਹੋਈ ਹੈ ਇੱਕ ਜਿਹੜੇ 20 ਬੱਚੇ ਰੈਸਕਿਊ ਕੀਤੇ ਬਠਿੰਡਾ ਦੇ ਵਿੱਚ ਉਹ ਇੱਕ ਐਫ ਆਈ ਆਰ ਲੌਂਚ ਹੋ ਗਈ ਹੈ ਜਦੋਂ ਐਫ ਆਈ ਆਰ ਤੋਂ ਬਾਅਦ ਅਸੀਂ ਡੀ ਐਨ ਏ ਟੈਸਟ ਕਰਾਉਨੇ ਆ ਇਹ ਪ੍ਰੋਜੈਕਟ ਜੀਵਨ ਜੋਤ ਅਸੀਂ ਕਾਫੀ ਸਾਰੇ ਐਕਟਸ ਚਰ ਐਕਟਸ ਨੂੰ ਇਕੱਠੇ ਕਰਕੇ ਇਹ ਸਿਰਫ ਪੰਜਾਬ ਸਰਕਾਰ ਨੇ ਕੀਤਾ ਕੋਈ ਸੈਂਟਰ ਦੀਆਂ ਗਾਈਡਲਾਈਨਸ ਨਹੀਂ ਹਨ ਸੋ ਇਹਦੇ ਵਿੱਚ ਬੈਗਰੀ ਐਕਟ ਵੀ ਲਿਆ ਇਹਦੇ ਵਿੱਚ ਜੀ ਜੀ ਐਕਟ ਵੀ ਲਿਆ ਇਹਦੇ ਵਿੱਚ ਅਸੀਂ ਹਾਈ ਕੋਰਟ ਸੁਪਰੀਮ ਕੋਰਟ ਦੀਆਂ ਜਿਹੜੀਆਂ ਗਾਈਡਲਾਈਨਸ ਹੈ ਇਹ ਵੀ ਲਈਆਂ ਇਹਦੇ ਵਿੱਚ ਜਿਹੜਾ ਸਾਡੇ ਕੋਲੇ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈ ਉਹਦੇ ਵੱਲੋਂ ਜੋ ਐਸਓਪੀ ਬਣਾਈ ਗਈ ਹੈ ਉਹਦੀਆਂ ਵੀ ਗਾਈਡਲਾਈਨਸ ਲਈਆਂ ਸੋ ਇਹਨਾਂ ਸਾਰਿਆਂ ਨੂੰ ਇਕੱਠਾ ਕਰਕੇ ਕਨਵਰਜੈਂਸ ਕਰਕੇ ਅਸੀਂ ਇਹ ਨਵਾਂ ਪ੍ਰੋਜੈਕਟ ਸ਼ੁਰੂ ਕੀਤਾ ਹੈ ਜਿਦੇ ਵਿੱਚ ਅਸੀਂ ਜਿਹੜੀਆਂ ਵੱਖ-ਵੱਖ ਧਰਾਵਾਂ ਲਾ ਕੇ ਉਹਨਾਂ ਲੋਕਾਂ ਨੂੰ ਸਜ਼ਾਵਾਂ ਦਵਾਂਗੇ ਜਿਹੜੇ ਕਿ ਬੱਚਿਆਂ ਨੂੰ ਇਸ ਪਾਸੇ ਲਾਉਂਦੇ ਆ ਜੇਕਰ ਉਹਨਾਂ ਦੇ ਪੇਰੈਂਟਸ ਨੇ ਇੱਕ ਦੋ ਵਾਰ ਅਸੀਂ ਉਹਨਾਂ ਨੂੰ ਛੱਡ ਸਕਦੇ ਆ ਉਹਨਾਂ ਨੂੰ ਵਾਰਨਿੰਗ ਦੇ ਸਕਦੇ ਆ ਪਰ ਜੇ ਉਹ ਬਾਰ-ਬਾਰ ਬੱਚਿਆਂ ਨੂੰ ਬੈਗਰੀ ਕਰਾਉਣਗੇ ਬਾਰ-ਬਾਰ ਉਹ ਪਾਏ ਜਾਂਦੇ ਆ ਤਾਂ ਉਹਨਾਂ ਪੇਰੈਂਟਸ ਨੂੰ ਅਸੀਂ ਅਨਫਿਟ ਗਾਰਡੀਅਨ ਡਿਕਲੇਅਰ ਕਰਾਂਗੇ ਅਨਫਿਟ ਗਾਰਡੀਅਨ ਡਿਕਲੇਅਰ ਕਰਕੇ ਅਸੀਂ ਉਹਨਾਂ ਬੱਚਿਆਂ ਨੂੰ ਅਡਾਪਸ਼ਨ ਲਾਈਨ 'ਚ ਪਾ ਦੇਾਂਗੇ ਬਾਲ ਘਰਾਂ 'ਚ ਸੁਰੱਖਿਅਤ ਕਰਕੇ ਉਹਨਾਂ ਨੂੰ ਜਿਹੜਾ ਵੀ ਕੋਈ ਅਡਾਪਟ ਕਰਨਾ ਚਾਹੁੰਦਾ ਅਸੀਂ ਉਹਨਾਂ ਨੂੰ ਅਡਾਪਸ਼ਨ ਲਾਈਨ 'ਚ ਪਾਵਾਂਗੇ ਔਰ ਜੇਕਰ ਉਹਨਾਂ ਦੇ ਪੇਰੈਂਟਸ ਨਹੀਂ ਹਨ ਕੋਈ ਹੋਰ ਤਸਕਰ ਹੈ ਇਹਨਾਂ ਦੇ ਪਿੱਛੇ ਤਾਂ ਉਹਨਾਂ ਨੂੰ ਅਸੀਂ 5 ਸਾਲ 10 ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਜਿਹੜੀ ਸਜ਼ਾ ਹੋ ਸਕਦੀ ਹੈ ਜੇਕਰ ਕੋਈ ਬੱਚਿਆਂ ਦੇ ਉੱਪਰ ਜ਼ੁਲਮ ਕਰਦਾ ਕਿਉਂਕਿ ਸਾਡੇ ਕੋਲ 17 ਬੱਚੇ ਇਹ ਵੀ ਦੱਸਣਾ ਜ਼ਰੂਰੀ ਹੈ 17 ਬੱਚੇ ਇਹੋ ਜੇ ਪਾਏ ਗਏ ਜਿਨ੍ਹਾਂ ਨੂੰ ਹੈਂਡੀਕੈਪਸ ਜਿਹੜੇ ਬੱਚੇ ਕਿਸੇ ਨਾ ਕਿਸੇ ਪੱਖੋਂ ਸਰੀਰਕ ਤੌਰ ਤੇ ਉਹਨਾਂ ਤੇ ਤਸ਼ੱਦਦ ਹੋਇਆ ਸੀ ਅਸੀਂ ਉਹਨਾਂ ਬੱਚਿਆਂ ਨੂੰ ਵੀ ਜਿਹੜੀ ਸਿਹਤ ਬੀਮਾ ਯੋਜਨਾ ਸਾਰਾ ਜੋੜ ਕੇ ਉਹਨਾਂ ਦੇ ਹੈਲਥ ਕਾਰਡ ਨਾਲ ਜੋੜਿਆ ਉਹਨਾਂ ਨੂੰ ਵੀ ਅਸੀਂ ਇਲਾਜ ਕਰਵਾ ਰਹੇ ਹਾਂ ਸੋ ਜੇਕਰ ਕੋਈ ਬੱਚਿਆਂ ਤੇ ਤਸ਼ੱਦਦ ਕਰਦਾ ਹੈ ਤਾਂ ਉਸ ਤੇ ਲਈ ਵੀ ਸਜ਼ਾਵਾਂ ਸਖਤ ਹੋਣਗੀਆਂ 20 ਸਾਲ ਦੀ ਸਜ਼ਾ ਤੋਂ ਘੱਟ ਉਹਨਾਂ ਨੂੰ ਸਜ਼ਾ ਨਹੀਂ ਹੋਵੇਗੀ ਸੋ ਮੈਂ ਇਹੀ ਦੱਸਣਾ ਚਾਹੁੰਦੀ ਆ ਕਿ ਇਹ ਕੋਈ ਇੱਕ ਐਕਟ ਨਹੀਂ ਕਿ ਕੋਈ ਬਗਰੀ ਐਕਟ ਦੇ ਵਿੱਚ ਬੱਚਿਆਂ ਦੀ ਜਿਹੜੀ ਭੀਖ ਮੰਗਵਾਉਣ ਦੀ ਗੱਲ ਸੀ ਉਹਦੇ ਤੇ ਕੋਈ ਨਿਰਧਾਰਤ ਹੀ ਨਹੀਂ ਸੀ ਵੀ ਅਸੀਂ ਉਹਦੇ ਤੇ ਕਿਵੇਂ ਪਲਾਨ ਕਰਨਾ ਹੈ ਸਜ਼ਾ ਸੋ ਇਹਨਾਂ ਸਾਰੇ ਐਕਟਸ ਨੂੰ ਅਸੀਂ ਇਕੱਠਾ ਕਰਕੇ ਬਹੁਤ ਸਖਤ ਸਜ਼ਾਵਾਂ ਦਾ ਇਹਦੇ ਵਿੱਚ ਪ੍ਰੋਵੀਜ਼ਨ ਰੱਖਿਆ ਹੈ ਕਿ ਜੇਕਰ ਪੰਜਾਬ ਦੀ ਧਰਤੀ ਦੇ ਉੱਤੇ ਕੋਈ ਬੱਚਿਆਂ ਤੋਂ ਭੀਖ ਮੰਗਵਾਏਗਾ ਤਾਂ ਉਹ ਫਿਰ ساری ਉਮਰ ਹੀ ਜੇਲ੍ਹ ਦੀ ਸਜ਼ਾ ਕੱਟੇਗੀ ਮੈਂ ਬੱਚੇ ਸਿਕਿਟੀਸ਼ਨ ਜੁਆਇਆ ਉਹ ਲੋਕਾਂ ਤੱਕ ਪਹੁੰਚਾਉਣ ਲਈ ਇੱਥੇ ਆਇਆ ਹਾਂ ਕਿਉਂਕਿ ਇੱਕ ਦੋ ਦਿਨਾਂ ਤੋਂ ਮੈਨੂੰ ਬਹੁਤ ਜ਼ਿਆਦਾ ਫੋਨ ਕਾਲਸ ਔਰ ਕਾਫੀ ਚਰਚਾ ਦੇ ਵਿੱਚ ਜਿਹੜੀ ਨਿਊਜ਼ ਰਹੀ ਹੈ ਮੈਂ ਉਹਦੇ ਬਾਰੇ ਸਾਰਾ ਕੁਝ ਦੱਸਣ ਆਈ ਹਾਂ ਇਹ ਦੱਸਣਾ ਜ਼ਰੂਰੀ ਹੈ ਕਿ ਅਸੀਂ ਜੋ ਕੰਮ ਕਰ ਰਹੇ ਆ ਪੰਜਾਬ ਸਰਕਾਰ ਜੋ ਕੰਮ ਕਰ ਰਹੀ ਹੈ ਉਹ ਪੰਜਾਬ ਦੀ ਧਰਤੀ ਉੱਤੇ ਹੋ ਰਿਹਾ ਸਾਰਾ ਕੰਮ ਤੇ ਪੰਜਾਬ ਦੀ ਧਰਤੀ ਗੁਰੂਆਂ ਪੀਰਾਂ ਦੀ ਧਰਤੀ ਯੋਧਿਆਂ ਦੀ ਧਰਤੀ ਐਗਜ਼ੈਂਪਲਰੀ ਪਰਫਾਰਮੈਂਸ ਜਿਹੜੀਆਂ ਉਹ ਪੰਜਾਬ ਦੀ ਧਰਤੀ ਤੋਂ ਹੀ ਨਿਕਲ ਕੇ ਆਈਆਂ ਤੇ ਸਾਡੇ ਗੁਰੂਆਂ ਪੀਰਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੰਗਣ ਗਿਆ ਸੋ ਮਰ ਗਿਆ ਮੰਗਣ ਮੂਲ ਨਾ ਜਾ ਸੋ ਇਸ ਧਰਤੀ ਦੇ ਉੱਤੇ ਜੇਕਰ ਕੋਈ ਹੱਥ ਖਿਲਾਰ ਕੇ ਮੰਗਦਾ ਤਾਂ ਸਾਡੀ ਅਣਖ ਤੇ ਵੀ ਸਵਾਲ ਖੜੇ ਹੋ ਜਾਂਦੇ ਆ ਤੇ ਜਦੋਂ ਬੱਚਿਆਂ ਦੀ ਗੱਲ ਹੁੰਦੀ ਹੈ ਕਿ ਬੱਚੇ ਛੋਟੇ-ਛੋਟੇ ਜਿਹੜੇ ਭੀਖ ਮੰਗਦੇ ਦਿਖਾਈ ਦਿੰਦੇ ਆ ਤਾਂ ਬਹੁਤ ਵੱਡਾ ਸਵਾਲ ਸਾਡੇ ਲਈ ਵੀ ਖੜਾ ਸੀ ਸੋ ਅੱਜ ਮੈਂ ਸਮਾਜਿਕ ਸੁਰੱਖਿਆ ਇਸਤਰੀ ਤੇ ਬਾਲ ਵਿਕਾਸ ਭਾਗ ਜੋ ਬਾਲ ਭੀਖਿਆ ਦੇ ਉੱਤੇ ਕੰਮ ਕਰ ਰਿਹਾ ਹੈ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਨੂੰ ਲੈ ਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਉਹਦੇ ਬਾਰੇ ਮੈਂ ਤੁਹਾਡੇ ਨਾਲ ਗੱਲਬਾਤ ਕਰਾਂਗੀ ਕਿਉਂਕਿ ਦੋ ਦਿਨਾਂ ਤੋਂ ਬਹੁਤ ਜ਼ਿਆਦਾ